ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ, ਆਸ ਕਰਦੇ ਹਾਂ ਸਾਰੇ ਮੇਰੇ ਭੈਣ ਭਰਾ ਵੀ ਵਧੀਆ ਠੀਕ ਠਾਕ ਹੋਣਗੇ। ਤੇ ਹੋਰ ਸੁਣਾਓ ਜੀ ਤੁਸੀਂ ਵੀ ਆਪਣੇ ਹਾਲ ਚਾਲ। ਤੇ ਆਪਾਂ ਬਲੌਗ ਕਰਤਾ ਜੀ ਕੰਟੀਨਿਊ। ਤੇ ਹੋਰ ਵਧੀਆ ਜੀ। ਦੁਪਹਿਰ ਦੇ ਦੋ ਵੱਜ ਗਏ ਆ ਜੀ। ਹਾਂਜੀ, ਦੋ ਵੱਜ ਗਏ ਆ ਦੁਪਹਿਰ ਦੇ। ਸਹਿਜ ਸਕੂਲ ਗਿਆ ਹੋਇਆ ਤੇ ਆਪਾਂ ਦੁਕਾਨ ਤੇ ਆ। ਵਧੀਆ ਜੀ, ਠੀਕ ਠਾਕ ਆ, ਵਾਹਿਗੁਰੂ ਦੀ ਕਿਰਪਾ ਨਾਲ। ਤੇ ਹੁਣ ਆਪਾਂ ਜੀ ਬਸ ਤੁਹਾਨੂੰ ਦੱਸਿਆ ਹੀ ਆ ਹਨਾ, ਪਟਕੀ ਬੰਨਣ ਲੱਗ ਗਏ ਸਿਰ ਤੇ। ਇੱਕ ਥੋੜ੍ਹੀ ਸਰਦੀ ਹੋ ਗਈ ਤਾਂ ਵੀ ਕਰਕੇ ਕੁਛ, ਫਿਰ ਮੈਂ ਨਾ ਜੀ ਪਾਠ ਕਰਨਾ ਹੁੰਦਾ ਹਰ ਵਕਤ ਹੀ ਹਨਾ, ਫਿਰ ਮੇਰਾ ਨੰਗਾ ਸਿਰ ਰਹਿ ਜਾਂਦਾ, ਸ਼ਾਲ ਦੀ ਬੁੱਕਲ ਬੱਕਲ ਖੁੱਲ੍ਹ ਜਾਂਦੀ ਹੈ, ਨਹੀਂ ਲੋਟ ਆਉਂਦਾ ਤੇ ਕੰਮ 'ਚ ਧਿਆਨ ਨਾਲ ਫਿਰ ਤਾਂਹੀਓ ਮੈਂ ਹੁਣ ਪਟਕੀ ਬੰਨਣ ਲੱਗ ਗਈ ਜੀ ਸਿਰ ਤੇ। ਪਤਾ ਨਹੀਂ ਕਿਉਂ ਤਿੰਨ ਕੁ ਦਿਨਾਂ ਦੇ ਵਿੱਚ ਮੇਰਾ ਫੇਸ ਵੀ ਬਹੁਤ ਖਰਾਬ ਹੋ ਗਿਆ। ਧੁੱਪੇ ਧਾਪੇ ਤਾਂ ਬੈਠੇ ਹੀ ਨਹੀਂ ਹੈਗੇ ਆਪਾਂ, ਪਤਾ ਨਹੀਂ ਤਿੰਨ ਕੁ ਦਿਨਾਂ ਦੇ ਵਿੱਚ ਵਿੱਚ ਕੀ ਹੋ ਗਿਆ, ਸਮਝ ਨਹੀਂ ਕੁਛ ਆਈ। ਤੇ ਹੋਰ ਵਧੀਆ ਜੀ ਹਨਾ। ਇੱਕ ਤੁਹਾਡੇ ਵਾਸਤੇ ਸਾਰਿਆਂ ਵਾਸਤੇ ਸਰਪ੍ਰਾਈਜ਼ ਆ ਤੇ ਉਹ ਆਪਾਂ ਤੁਹਾਨੂੰ ਦੱਸਾਂਗੇ ਵੀਡੀਓ 'ਚ। ਸਹਿਜ ਆਏ ਤੋਂ ਕਰਦੇ ਹਾਂ ਆਪਾਂ ਤੁਹਾਡੇ ਨਾਲ ਗੱਲਬਾਤ। ਤੇ ਮੱਖੀਆਂ ਤਾਂ ਜੀ ਬਹਿਣ ਹੀ ਨਹੀਂ ਦਿੰਦੀਆਂ, ਪਤਾ ਨਹੀਂ ਕੀ ਗੱਲ ਆ, ਕੁਛ ਨਜਾਇਜ਼ ਹੀ ਬਾਹਲੀਆਂ ਹੋਈਆਂ ਪਈਆਂ। ਤੇ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਹੋਰ ਸਾਰੇ ਠੀਕ ਠਾਕ ਹੈ ਜੀ? ਵਧੀਆ, ਆਪਾਂ ਵੀ ਵਧੀਆ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੇ ਰਾਤ ਦਾ ਟਾਈਮ ਹੈ ਜੀ, ਨੌ ਵੱਜ ਗਏ ਨੇ ਤੇ ਆਪਾਂ ਅੱਠ ਵਜੇ ਦੇ ਹੋਏ ਆ ਵਿਹਲੇ, ਰੋਟੀ ਰੋਟੀ ਖਾ ਕੇ, ਭਾਂਡੇ ਭੁੰਡੇ ਧੋ ਕੇ, ਤੇ ਹੁਣ ਆਪਾਂ ਇੱਧਰ ਬੈਠ ਗਏ ਸੀ। ਤੇ ਆਪਾਂ ਜਾਕਟ ਕਿਸੇ ਦੀ ਦੇਣੀ ਆ, ਦਿਖਾਈ ਪੁੱਤ ਇਹ ਕਰਕੇ। ਤੇ ਮੂਹਰਲੇ ਪਾਸੇ ਆਪਾਂ ਬੁਣ ਲਏ ਆ, ਉੱਥੇ ਦੁਕਾਨ ਤੇ ਪਏ ਆ, ਤੇ ਆਪਾਂ ਪਾਸਾ ਸ਼ੁਰੂ ਕਰੀ ਬੈਠੇ ਆ ਇਸ ਤਰ੍ਹਾਂ। ਤੇ ਦੇਣੀ ਹੈ ਛੇਤੀ, ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਖਿੱਚ ਕੇ ਬੁਣਾਂਗੇ। ਸਕਿਨ ਜਿਹਾ ਕਲਰ ਆ ਇਹ ਨਾ, ਤਿੰਨ ਪਲਾਈ ਪੱਛਮ ਦੇ ਤੁਹਾਨੂੰ ਪਤਾ ਬਣਾਉਣੀ ਚੀਜ਼ ਔਖੀ ਹੋ ਜਾਂਦੀ ਆ। ਤੇ ਹੋਰ ਵਧੀਆ ਜੀ, ਠੀਕ ਠਾਕ ਆ। ਤੇ ਠੰਡ ਹੋ ਗਈ ਆ, ਮੈਂ ਤਾਂ ਰਜਾਈ ਕੱਢ ਲਈ ਆ। ਇਹ ਸਹਿਜ ਵਰਗੇ ਤਾਂ ਹਾਲੇ ਕੰਬਲ ਹੀ ਲੈ ਕੇ ਜਾਂਦੇ ਆ।
ਆਹ ਦੇਖੋ।
ਸਹਿਜ ਦੇ ਡੈਡੀ ਵੀ ਕੋਲੇ ਬੈਠੇ ਆ, ਮੋਬਾਈਲ ਦੇਖੀ ਜਾਂਦੇ ਬੈਠੇ। ਤੇ ਧੂੰਆਂ ਧਾਂ ਜਿਹਾ ਬਾਹਲਾ ਹੀ ਚੜ੍ਹਿਆ ਪਿਆ, ਮੌਸਮ ਬਾਹਲਾ ਖਰਾਬ ਹੋਇਆ ਪਿਆ।
ਤੇ ਸਹਿਜ ਵਿਚਾਰੇ ਵੀਡੀਓ ਬਣਾਈ ਜਾਂਦਾ।
ਤੇ ਹੋਰ।
ਚਲੋ ਕੋਈ ਨਾ ਜੀ, ਹੁਣ ਕੰਮ ਬਾਹਲਾ ਹੋਇਆ ਪਿਆ ਮੇਰੇ, ਦੋ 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 ਦਿਨ ਹੋ ਗਏ ਜੀ ਬਲੌਗ ਨਹੀਂ ਆਇਆ। ਕੱਸ ਜਿਹਾ ਥੋੜ੍ਹਾ ਜਿਹਾ ਕੰਮ ਦਾ, ਉਹਦੇ ਕਰਕੇ ਹੋ ਜਾਂਦਾ ਜੀ। ਚਲ ਕੋਈ ਨਹੀਂ। ਹਾਂਜੀ, ਕੀ ਹਾਲ ਆ ਜੀ? ਸਵੇਰ ਦਾ ਟਾਈਮ ਹੋ ਗਿਆ ਜੀ। ਅੱਜ ਹੋ ਗਿਆ ਜੀ ਦਿਨ ਬੁੱਧਵਾਰ ਤੇ ਸੱਤ ਸਵਾ ਹੋ ਗਏ ਤੇ ਮੇਥੇ ਗ੍ਰਾਈਂਡ ਕਰੀ ਜਾਂਦੇ ਆ ਤੁਹਾਡੇ ਭਾਜੀ। ਅੱਜ ਆਪਾਂ ਮੇਥਿਆਂ ਵਾਲੇ ਬਣਾਵਾਂਗੇ ਜੀ ਪਰੌਠੇ। ਤੇ ਅੱਜ ਮਾੜੀ ਮਾੜੀ ਧੁੰਦ ਜੀ ਆ ਬਾਹਰ, ਆਪਾਂ ਪਾਠ ਕਰਕੇ ਹਟੇ ਆ ਤੇ ਸਹਿਜ ਨਹਾਈ ਜਾਂਦਾ ਤੇ ਫਿਰ ਆਪਾਂ ਬਣਾਉਣੀ ਆ ਜੀ ਰੋਟੀ। ਤੇ ਹੋਰ ਵਧੀਆ ਜੀ ਹੈ ਨਾ, ਵਾਹਿਗੁਰੂ ਦੀ ਕਿਰਪਾ ਨਾਲ ਸੋਹਣਾ ਦਿਨ ਚੜ੍ਹਿਆ ਜੀ। ਸਾਰੇ ਭੈਣ ਭੈਣ ਭਰਾਵਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਚਲੋ ਆਪਾਂ ਤੁਹਾਨੂੰ ਫਿਰ ਮਿਲਦੇ ਹਾਂ ਹੈ ਨਾ ਜੀ। ਮੌਸਮ ਜਿਹਾ ਚੇਂਜ ਹੋਣ ਕਰਕੇ ਕੰਮਾਂ ਦਾ ਫਿਰ ਥੋੜ੍ਹਾ ਜਿਹਾ ਘਸਮਾਣ ਵੀ ਪੈ ਜਾਂਦਾ, ਲੇਟ ਫੇਟ ਹੋ ਜਾਂਦੀ ਹੈ ਜੀ। ਆ ਜਾ ਪੁੱਤ। ਬਸ ਹੁਣ ਮੈਂ ਸਹਿਜ ਦਾ ਸਿਰ ਵਾਹ ਕੇ, ਗੁੱਤ ਕਰਕੇ, ਪਰਨਾ ਕਰਕੇ ਇਹਦਾ ਸਹੀ, ਤੇ ਫਿਰ ਆਪਾਂ ਗੁੰਨਦੇ ਹਾਂ ਆਟਾ। ਮੇਥੇ ਕਰਤੇ ਜੀ ਗ੍ਰੈਂਡ, ਤੁਹਾਨੂੰ ਫਿਰ ਥੋੜ੍ਹੇ ਚਿਰ 'ਚ ਮਿਲਾਂਗੇ, ਠੀਕ ਹੈ ਜੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ? ਆਪਾਂ ਵਧੀਆ ਠੀਕ ਠਾਕ ਹਾਂ ਜੀ। ਅਤੇ ਆਪਾਂ ਇੱਕ ਵੀਡੀਓ ਵੇਖੀ ਸੀ ਮੋਬਾਇਲ 'ਤੇ, ਉਹ ਭੈਣ ਕਹਿੰਦੀ ਵੀ ਜਿਹਦੇ ਵਰਗੇ ਤੁਸੀਂ ਬਣਨਾ ਚਾਹੁੰਦੇ ਹੋ, ਤੁਸੀਂ ਉਹਨੂੰ ਫੋਲੋ ਜ਼ਰੂਰ ਕਰੋ ਹੈ ਨਾ, ਅਤੇ ਉਹ ਉਸ ਬੰਦੇ ਦੀ ਐਡਵਾਈਜ਼ ਲਓ ਹੈ ਨਾ। ਜ਼ਰੂਰ ਜੀ, ਸਹੀ ਗੱਲ ਕੀਤੀ ਹੈ ਭੈਣ ਜੀ, ਤੁਹਾਡੀ ਇਹ ਐਡਵਾਈਜ਼ ਅਤੇ ਰਾਏ ਮੈਨੂੰ ਬਹੁਤ ਪਸੰਦ ਆਈ। ਅਤੇ ਮੈਂ ਹਮੇਸ਼ਾ ਹੀ ਜੋ ਕੋਈ ਵੀ ਕੰਮ ਕਰਦੀ ਹਾਂ ਜਾਂ ਮੇਰੀ ਸੋਚ ਜੋ ਵੀ ਹੁੰਦੀ ਹੈ ਨਾ ਜੀ, ਆਪਾਂ ਵੀਰ ਮੂਸੇ ਵਾਲੇ ਨੂੰ ਫੋਲੋ ਕਰਦੇ ਹਾਂ ਅਤੇ ਵੀਰ ਮੂਸੇ ਵਾਲੇ ਦੀ ਤਰ੍ਹਾਂ ਆਪਾਂ ਆਪਦੇ ਕੰਮ ਧੰਦਿਆਂ ਨੂੰ ਇੱਕ ਜੋਸ਼ ਅਤੇ ਇੱਕ ਜਨੂੰਨ ਨਾਲ ਕਰਦੇ ਹਾਂ, ਠੀਕ ਹੈ ਨਾ ਜੀ। ਕਿਉਂਕਿ ਜੀ ਵੀਰ ਬਹੁਤ ਗਰੀਬੀ 'ਚੋਂ ਉੱਠ ਕੇ ਅਤੇ ਦੁਨੀਆਂ 'ਤੇ ਛਾ ਗਿਆ। ਪਰਮਾਤਮਾ ਨੇ ਉਹਨੂੰ ਇੰਨੀ ਕੁ ਤਰੱਕੀ ਦਿੱਤੀ ਹੈ ਜੀ, ਅੱਜ ਉਹ ਦੁਨੀਆਂ 'ਤੇ ਹੈ ਨਹੀਂ ਅਤੇ ਲੋਕ ਉਹਦੇ ਨਾਂ ਤੋਂ ਅੱਜ ਵੀ ਡਰੀ ਜਾਂਦੇ ਆ, ਹੈ ਨਾ ਜੀ। ਅਤੇ ਬਸ ਮੇਰਾ ਇੱਕੋ ਇੱਕ ਸੁਪਨਾ ਕਿ ਮੈਂ ਵੀਰ ਸਿੱਧੂ ਮੂਸੇਵਾਲੇ ਵਾਂਗੂ ਇੱਕ ਦਿਨ ਇੰਨੀ ਤਰੱਕੀ ਕਰ ਲਾਂ, ਬਸ ਵੀ ਮੈਂ ਉਹਦੇ ਮੁਕਾਬਲੇ ਕੁਛ ਹੈ ਤਾਂ ਨਹੀਂ ਆ, ਪਰ ਮੇਰੀ ਸੋਚ ਜ਼ਰੂਰ ਉਹਦੇ ਮੁਕਾਬਲੇ ਹੈਗੀ ਆ ਵੀ ਪਰਮਾਤਮਾ ਮੇਰਾ ਇੰਨਾ ਕੁ ਸਾਥ ਦੇਵੇ ਵੀ ਮੈਂ ਵੀ ਇੱਕ ਵੀਰ ਵਾਂਗੂ ਬਹੁਤ ਤਰੱਕੀ ਕਰ ਲਾਂ। ਬਸ ਮੇਰੀ ਇੰਨੀ ਕੁ ਪਰਮਾਤਮਾ ਸੋਚ ਨੂੰ ਸਾਥ ਦੇਵੇ, ਕਿਉਂਕਿ ਜੀ ਆਪਾਂ ਵੀਰ ਨੂੰ ਪਹਿਲਾਂ ਕਦੇ ਨਹੀਂ ਸੀ ਇੰਨਾ ਸੁਣਿਆ ਅਤੇ ਵੀਰ ਦੀ ਡੈਥ ਤੋਂ ਬਾਅਦ ਆਪਾਂ ਉਹਦੇ ਗਾਣੇ, ਉਹਦੀਆਂ ਗੱਲਾਂ ਬਾਤਾਂ ਆਪਾਂ ਜ਼ਰੂਰ ਸੁਣਦੇ ਹਾਂ, ਪਰ ਹੁਣ ਆਪਾਂ ਉਸੇ ਨੂੰ ਫੋਲੋ ਕਰਦੇ ਹਾਂ। ਜਿਸ ਦਿਨ ਦਾ ਮੇਰਾ YouTube 'ਤੇ, ਇੰਸਟਾਗ੍ਰਾਮ 'ਤੇ ਮੈਂ ਪੇਜ ਬਣਾਇਆ, ਉਸ ਦਿਨ ਤੋਂ ਹੀ ਮੈਂ ਵੀਰ ਨੂੰ ਫੋਲੋ ਕਰਦੀ ਹਾਂ, ਠੀਕ ਹੈ ਜੀ। ਅਤੇ ਆਪਣੇ ਰੀ ਜੋ ਵੀ ਆਪਾਂ ਮੋਬਾਇਲ 'ਤੇ ਵਰਕ ਕਰਦੇ ਹਾਂ ਹੈ ਨਾ, ਬਸ ਆਪਾਂ ਮੂਸੇ ਵਾਲੇ ਵੀਰ ਨੂੰ ਹੀ ਫੋਲੋ ਕਰਦੇ ਹਾਂ। ਜੇ ਮੇਰੀ ਇਹ ਰੀਲ ਚੰਗੀ ਲੱਗੀ ਤਾਂ ਜ਼ਰੂਰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਮੇਰੀ ਸੋਚ ਚੰਗੀ ਆ ਜਾਂ ਮਾੜੀ ਆ। Thank you ਜੀ। ਉੱਧਰੋਂ ਸਾਰੀ ਧੁੱਪ ਪੈ ਜਾਂਦੀ ਅੰਦਰ, ਸੇਕਾ ਜਿਹਾ ਵੱਜ ਜਾਂਦਾ। ਅੱਜ ਧੁੱਪ ਜੀ ਬਾਹਲੀ ਡੈਮ ਜੀ ਨਹੀਂ। ਚੱਲ ਲੀੜੇ ਤਾਂ ਸੁੱਕ ਹੀ ਜਾਣਗੇ, ਧੁੱਪੇ ਬਿੰਦ ਕੁ ਨਾ ਬਹਿ ਜਾਈਏ ਯਾਰ। ਮੰਜਾ ਡਾਹ। ਇੱਕ ਤਾਂ ਸਬਜ਼ੀ ਲੈ ਲਈ ਹੈ ਆਲੂ ਤੇ ਇੱਕ ਮੇਥਿਆਂ ਦੀ ਗੁੱਟੀ। ਇੱਕ ਵੇਲੇ ਦੀਆਂ ਖਾਧੀਆਂ, ਦੂਜੇ ਵੇਲੇ ਦੇ ਭਾਈ ਪਹੁੰਚ ਗਏ। ਕੱਲ੍ਹ ਹਵਾ ਚੱਲਦੀ ਸੀ, ਸਾਰੇ ਵੇਖੀ ਰੇਤਾ ਕਿਵੇਂ ਸ਼ੱਕਰ ਸ਼ੱਕਰ ਜਿਹੀ ਹੋਈ ਪਈ। ਹਾਂਜੀ, ਕੀ ਹਾਲ ਚਾਲ ਹੈ ਜੀ? ਕੰਮ ਕੁਮ ਹੋ ਗਿਆ ਜੀ ਸਵੇਰ ਦੇ ਸਾਰੇ ਅਤੇ ਆਪਾਂ ਹੋ ਗਏ ਵਿਹਲੇ। ਸਾਢੇ ਕੁ ਨੌ ਦਸ ਦਾ ਟਾਈਮ ਹੋ ਗਿਆ ਅਤੇ ਸਹਿਜ ਗਿਆ ਸਕੂਲ। ਅੱਜ ਆਪਾਂ ਆਪਦਾ ਇੱਕ ਸੂਟ ਕੱਟਣਾ ਇਹਦੇ ਨਾਪ ਦਾ, ਕੱਲ੍ਹ ਕੱਟਣਾ ਸੀ, ਕੱਲ੍ਹ ਭੁੱਲ ਗਏ, ਲਿਫਾਫੇ 'ਚ ਪਿਆ ਹੀ ਰਹਿ ਗਿਆ। ਅਤੇ ਹੋਰ ਵਧੀਆ ਜੀ, ਠੀਕ ਠਾਕ, ਵਾਹਿਗੁਰੂ ਦੀ ਕਿਰਪਾ ਨਾਲ। ਅਤੇ ਤੁਸੀਂ ਸੁਣਾਓ ਜੀ, ਠੀਕ ਹੋਵੋਗੇ ਵਧੀਆ ਹੈ ਨਾ? ਕੰਮ ਕਾਫੀ ਹੋਏ ਪਏ ਆ ਅਤੇ ਹੁਣ ਮੌਸਮ ਹੋ ਗਿਆ ਠੰਡਾ ਅਤੇ ਐਂ ਔਖਾ ਹੋ ਜਾਂਦਾ ਜੀ ਹੈ ਨਾ। ਬਾਹਰ ਬੈਠੀ ਹਾਂ ਮੈਂ ਅਤੇ ਚਾਨਣ ਜਿਹਾ ਪੈਂਦਾ ਨਹੀਂ ਸਹੀ, ਆਉਂਦੀ ਨਹੀਂ ਵੀਡੀਓ। ਚਲੋ ਕੋਈ ਨਹੀਂ, ਬਿੰਦ ਕੁ ਬੈਠਾਂਗੇ ਆਪਾਂ ਇੱਥੇ, ਫਿਰ ਆਪਾਂ ਚੱਲਦੇ ਹਾਂ, ਕੰਮ ਕਰਦੇ ਹਾਂ ਜਾ ਕੇ। ਬੱਦਲ ਬੁੱਦਲ ਜਿਹੇ ਹੋ ਜਾਂਦੇ ਆ ਨਾ ਹੁਣ, ਹੌਲੀ ਹੌਲੀ ਬਸ ਧੁੱਪ ਨਿਕਲਣੋਂ ਹਟ ਜਾਣੀ ਹੈ। ਚਲੋ ਠੀਕ ਆ ਜੀ, ਫਿਰ ਆਪਾਂ ਥੋੜ੍ਹੇ ਚਿਰ 'ਚ ਤੁਹਾਨੂੰ ਮਿਲਦੇ ਹਾਂ।
ਜਦੋਂ ਉਹਨੂੰ ਸ਼ੌਂਕ ਹੁੰਦਾ, ਉਹਨੂੰ ਉਦੋਂ ਚੀਜ਼ ਲੈ ਦਿਓ।
ਹਾਂਜੀ।
ਜੀ।
ਕਿਉਂਕਿ ਨਾ ਇੱਕ ਉਹ ਤੁਹਾਨੂੰ ਵੀ ਨਹੀਂ ਪਤਾ ਲੱਗਣਾ, ਇੱਕ ਟਾਈਮ ਆਣਾ ਵੀ ਉਹਨੇ ਕਹਿਣਾ ਯਾਰ ਮੈਨੂੰ ਨਹੀਂ ਚਾਹੀਦੀ। ਸ਼ੌਂਕ ਨਾ ਮਰਨ ਦੋ ਕਿਸੇ ਦੇ। ਜਦੋਂ ਸ਼ੌਂਕ ਮਰ ਜਦੋਂ ਉਹਨੂੰ ਸ਼ੌਂਕ ਹੁੰਦਾ ਹੈ, ਉਹਨੂੰ ਉਦੋਂ ਚੀਜ਼ ਲੈ ਦਿਓ।
ਹਾਂਜੀ। ਜੀ।
ਕਿਉਂਕਿ ਨਾ ਇੱਕ ਉਹ ਤੁਹਾਨੂੰ ਵੀ ਨਹੀਂ ਪਤਾ ਲੱਗਣਾ, ਇੱਕ ਟਾਈਮ ਆਣਾ ਵੀ ਉਹਨੇ ਕਹਿਣਾ ਯਾਰ ਮੈਨੂੰ ਨਹੀਂ ਚਾਹੀਦੀ। ਸ਼ੌਂਕ ਨਾ ਮਰਨ ਦੋ ਕਿਸੇ ਦੇ। ਜਦੋਂ ਸ਼ੌਂਕ ਮਰ ਜਦੋਂ ਉਹਨੂੰ ਸ਼ੌਂਕ ਹੁੰਦਾ ਹੈ, ਉਹਨੂੰ ਉਦੋਂ ਚੀਜ਼ ਲੈ ਦਿਓ।
ਹਾਂਜੀ। ਜੀ।
ਕਿਉਂਕਿ ਨਾ ਇੱਕ ਉਹ ਤੁਹਾਨੂੰ ਵੀ ਨਹੀਂ ਪਤਾ ਲੱਗਣਾ, ਇੱਕ ਟਾਈਮ ਆਣਾ ਵੀ ਉਹਨੇ ਕਹਿਣਾ ਯਾਰ ਮੈਨੂੰ ਨਹੀਂ ਚਾਹੀਦੀ। ਸ਼ੌਂਕ ਨਾ ਮਰਨ ਦੋ ਕਿਸੇ ਦੇ। ਜਦੋਂ ਸ਼ੌਂਕ ਮਰ।